ਅਦਰਕ ਕੱਦੂਕਸ ਕਰਿਆ?
ਹਾਂਜੀ।
ਠੀਕ। ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਗੋਭੀ ਦੀ ਸਬਜ਼ੀ। ਉਹਦੇ ਲਈ ਆਪਾਂ ਨੇ ਲਸਣ ਬਰੀਕ ਬਰੀਕ ਕੱਟ ਲਿਆ, ਅਦਰਕ ਨੂੰ ਕੱਦੂਕਸ ਕਰ ਲਿਆ, ਟਮਾਟਰ, ਪਿਆਜ਼ ਤੇ ਆਲੂ ਆਪਾਂ ਨੇ ਬੋਇਲ ਕਰਕੇ ਰੱਖੇ ਨੇ। ਇੱਧਰ ਗੋਭੀ ਜੀ ਵੀ ਆਪਾਂ ਨੇ ਪਾਣੀ 'ਚ ਉਬਾਲ ਕੇ ਰੱਖੀ ਹੈ। ਹੁਣ ਆਪਾਂ ਲਾਉਂਦੇ ਹਾਂ ਜੀ ਤੜਕਾ। ਤੇਲ ਆਪਣਾ ਹੋ ਚੁੱਕਿਆ ਗਰਮ, ਆਪਾਂ ਐਡ ਕਰ ਦਾਂਗੇ ਜੀਰਾ। ਨਾਲ ਹੀ ਆਪਾਂ ਜੀ ਲਸਣ ਐਡ ਕਰ ਦਾਂਗੇ। ਨਾਲ ਹੀ ਆਪਾਂ ਐਡ ਕਰ ਦਾਂਗੇ ਜੀ ਪਿਆਜ਼। ਆਪਾਂ ਜੀ ਲਗਾਤਾਰ ਹਿਲਾਉਂਦੇ ਹੋਏ ਇਹਨੂੰ ਲਾਈਟ ਬਰਾਊਨ ਜਿਹਾ ਹੋਣ ਤੱਕ ਇਹਦਾ ਕਲਰ ਚੇਂਜ ਕਰ ਲਾਂਗੇ। ਗੋਭੀ ਦੀ ਸਬਜ਼ੀ ਜੀ ਆਪਾਂ ਨੂੰ ਜੇ ਮੁੱਲ ਦੀ ਆ ਤਾਂ ਬੋਇਲ ਕਰਕੇ ਜ਼ਰੂਰ ਬਣਾਉਣੀ ਚਾਹੀਦੀ।
ਹਾਂਜੀ, ਪਾ ਦਾਂ ਹੁਣ?
ਪਾ ਦਿਓ, ਪਾ ਦਿਓ। ਹੋ ਗਏ ਬਰਾਊਨ ਜੀ।
ਇਕੱਠੇ ਪਾ ਦਾਂ।
ਹੁਣ ਆਪਾਂ ਨਾਲ ਹੀ ਟਮਾਟਰ ਤੇ ਅਦਰਕ ਇਹ ਵੀ ਐਡ ਕਰ ਦਾਂਗੇ। ਆਪਾਂ ਜੀ ਐਡ ਕਰ ਦਾਂਗੇ ਵਿੱਚ ਨਮਕ। ਚੰਗੀ ਤਰ੍ਹਾਂ ਆਪਾਂ ਜੀ ਨਮਕ ਨੂੰ ਵੀ ਸਾਰੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ।
ਹੁਣ ਆਪਾਂ ਜੀ ਐਡ ਕਰਾਂਗੇ ਹਲਦੀ।
ਬਹੁਤ ਆ।
ਹੁਣ ਆਪਾਂ ਐਡ ਕਰਾਂਗੇ ਜੀ ਮਿਰਚ, ਕਿਉਂਕਿ ਹਲਦੀ ਆਲੂਆਂ 'ਚ ਵੀ ਪਾਈ ਹੋਈ ਹੈ।
ਹੂੰ।
ਲਓ ਜੀ, ਸਾਰੀ ਗੋਭੀ ਆਪਾਂ ਨੇ ਸਾਰੇ ਮਸਾਲੇ ਵਿੱਚ ਚੰਗੀ ਤਰ੍ਹਾਂ ਕਰਤੀ ਮਿਕਸ। ਹੁਣ ਆਪਾਂ ਨਾਲ ਹੀ ਜੀ ਆਲੂ ਵੀ ਐਡ ਕਰ ਦਾਂਗੇ। ਉਦਣ ਵੀ ਉਬਾਲ ਕੇ ਬਣਾਈ ਸੀ?
ਨਹੀਂ, ਉਦਣ ਫਰਾਈ ਕਰਕੇ ਬਣਾਈ ਸੀ।
ਠੀਕ ਆ। ਆਲੂ ਗੋਭੀ ਨੂੰ ਆਪਾਂ ਚੰਗੀ ਤਰ੍ਹਾਂ ਜੀ ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਆਪਣੀ ਗੋਭੀ ਵੀ ਜੀ ਬੋਇਲ ਕੀਤੀ ਹੋਈ ਹੈ ਤੇ ਆਲੂ ਵੀ। ਆਪਾਂ ਗੈਸ ਨੂੰ ਜੀ ਕਰਕੇ ਸਿਮ ਸਬਜ਼ੀ ਨੂੰ ਢੱਕ ਦਾਂਗੇ।
ਹੂੰ।
ਉਬਾਲੀ ਹੋਈ ਤਾਂ ਛੇਤੀ ਬਣ ਜਾਂਦੀ। ਹਾਂਜੀ, ਸਾਨੂੰ ਜੀ ਥੋੜ੍ਹਾ ਜਿਹਾ ਨਮਕ ਘੱਟ ਲੱਗਿਆ, ਆਪਾਂ ਥੋੜ੍ਹਾ ਜਿਹਾ ਨਮਕ ਐਡ ਕਰ ਰਹੇ ਹਾਂ। ਨਮਕ ਪਾਇਆ ਜੀ ਆਪਾਂ ਚੰਗੀ ਤਰ੍ਹਾਂ ਸਬਜ਼ੀ ਨੂੰ ਸਾਰੀ ਨੂੰ ਮਿਕਸ ਕਰ ਦਾਂਗੇ।
ਹਾਂਜੀ, ਆਪਣੀ ਜੀ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ। ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਈ ਰੱਖਿਓ ਜੀ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।